ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Rana TV channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Facebook ਤੇ ਬਾਈ Rana TV, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਸਾਨੂੰ ਉਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਾਈ ਅੱਜ ਅਸੀਂ ਪਿੰਡ ਸਿਰੀਏ ਵਾਲਾ, ਜ਼ਿਲ੍ਹਾ ਇਹਨੂੰ ਬਠਿੰਡਾ ਲੱਗ ਜਾਂਦਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਲੱਗ ਜਾਂਦੀ ਆ। ਤੇ ਅੱਜ ਬਾਈ ਕੋਲੇ ਇੱਕ ਵਹਿੜ ਸੇਲ ਸੀ, ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਆਏ ਮਾੜਾ। ਕੀ ਨਾਮ ਵੀਰੇ ਆਪਣਾ?
ਬੱਬੂ, ਬੱਬੂ।
ਠੀਕ ਹੈ, ਠੀਕ ਹੈ ਵੀਰੇ। ਤੇ ਕੀ ਡਿਟੇਲ ਆ ਬਾਈ ਵਹਿੜ ਦੀ?
ਦੂਜੇ ਸੂਏ ਸੂਣਾ ਵੀਰੇ ਇਹਨੇ, ਪਹਿਲੇ ਸੂਏ ਯਾਨੀ 22 ਲੀਟਰ ਦੁੱਧ ਦਿੱਤਾ।
ਘਰ ਦੀ ਵਹਿੜ ਆ ਯਾਨੀ ਕਿ ਆਪਣੀ?
ਘਰ ਦੀ ਆ, ਹਾਂ।
ਠੀਕ ਹੈ, ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ ਇਹ?
22 ਤਰੀਕ ਨੂੰ ਦੇਣਾ ਇਹਦੇ।
22 ਤਰੀਕ ਨੂੰ ਪੂਰੇ, ਯਾਨੀ ਕਿ 10 11 ਦਿਨਾਂ ਦੀ ਕੱਚੀ ਆ ਜੀ।
10 11 ਦਿਨਾਂ ਦੀ।
ਠੀਕ ਹੈ, ਤੇ ਪਹਿਲੇ ਸੂਏ ਬਾਈ ਕੀ ਰਿਕਾਰਡ ਸੀਗਾ ਦੁੱਧ ਦਾ?
11 12 ਲੀਟਰ ਸੀ ਡੰਗ ਦਾ, ਯਾਨੀ 22 23 ਲੀਟਰ।
22 23 ਲੀਟਰ ਪਹਿਲੇ ਸੂਏ ਦਿੱਤਾ।
ਹਾਂ।
ਠੀਕ ਹੈ, ਤੇ ਮਾੜਾ ਤੋਰ ਦੀਂ ਬਾਈ, ਤੋਰਾ ਦਿਖਾ।
ਤੋਰ ਦੀ।
ਬਾਈ ਪਹਿਲੇ ਬਾਈ ਦੇ ਘਰ ਦੀ ਬਾਈ ਵਹਿੜ ਆ ਗਈ, ਦੂਜੇ ਸੂਏ ਸੂਣਾ, 10 11 ਦਿਨਾਂ ਦੀ ਬਾਈ ਅਜੇ ਕੱਚੀ ਆ ਬਾਈ। ਤੇ ਬਾਕੀ ਪਹਿਲੇ ਸੂਏ ਬਾਈ ਦੱਸਦਾ ਬਾਈ ਆਂਦਾ ਬਾਈ 21 22 ਲੀਟਰ ਦੁੱਧ ਦਿੱਤਾ ਬਾਈ ਵਹਿੜ ਨੇ। ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਤੁਰਦੀ ਬਾਈ, ਤੁਹਾਨੂੰ ਹਵਾਨਾ ਦੱਸ ਜੂਗਾ। ਥਣ ਥੁਣ ਬਹੁਤ ਸੋਹਣਾ ਲੱਗਿਆ ਬਾਈ, ਹਵਾਨਾ ਬਹੁਤ ਸੋਹਣਾ ਬਾਈ। ਹਜੇ 10 11 ਦਿਨਾਂ ਦੀ ਕੱਚੀ ਆ ਇਹ, ਕਰਮਾਂ ਵਾਲੀ ਨੇ ਹੋਰ ਤਿਆਰ ਹੋਣਾਗਾ। ਬਾਕੀ ਥਣ ਵੀ ਸਾਫ ਆ ਬਾਈ, ਕੋਈ ਭੋਰਾ ਫੋੜ ਛਾਂਗ ਨਹੀਂ, ਮੁੱਠ ਮੁੱਠ ਦਾ ਥਣ ਲੱਗਿਆ, ਹੱਥੀਂ ਚੁਆਈ ਵਾਲਾ ਥਣ ਆ। ਬਾਕੀ ਬਾਡੀ ਸਟਰਕਚਰ ਵੀ ਬਾਈ ਸੋਹਣਾ ਹੈਗਾ, ਜਾਤ ਵਾਲੀ ਵਹਿੜ ਆ, ਪ੍ਰਿੰਟ ਪ੍ਰਿੰਟ ਵੀ ਬਾਈ ਸੋਹਣਾ ਹੈਗਾ। ਬਾਕੀ ਤੁਹਾਨੂੰ ਹਵਾਨਾ ਨੇੜੇ ਤੋਂ ਦਿਖਾ ਦਿੰਦੇ ਆ। ਬਾਕੀ ਹਜੇ ਵੀ 10 11 ਦਿਨਾਂ ਦੀ ਕੱਚੀ ਆ, ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਿਓ।
ਬਾਈ ਦਿਨਾਂ ਦੇ ਤਿਆਰ ਹੁੰਦੀ ਹੈ।
ਠੀਕ ਹੈ ਬਾਈ, ਠੀਕ। ਬਾਕੀ ਬਈ ਹਜੇ 10 11 ਦਿਨਾਂ ਦੀ ਕੱਚੀ ਆ ਹਜੇ। ਬਾਕੀ ਹਜੇ ਵਾਲਟ ਹਵਾਨੇ ਚ ਪਈਆਂ, ਹਜੇ ਸੌਖੀ ਆ, ਵਹਿੜ ਨੂੰ ਦਿਨ ਲੈ ਜਾਣਾ 10 11 ਤੇ ਉਹ ਦਿਨਾਂ ਚ ਬਾਈ ਇਹਨਾਂ ਦੀ ਮੌਕੇ ਤੇ ਤਿਆਰ ਹੁੰਦੀ ਆ, ਹੋਰ ਬਣ ਜਾਂਦੀ ਆ, ਤਿਆਰ ਹੋ ਜਾਂਦੀ ਆ। ਤੇ ਬਾਈ ਕੀ ਡਿਮਾਂਡ ਡਮੂੰਡ ਕਰਦੇ ਆ ਬਾਈ ਆਪਾਂ ਇਹਦੀ?
ਇਹਦੀ 70,000 ਰੁਪਇਆ ਮੰਗਦੇ ਆ।
70,000?
ਹਾਂ।
ਮੌਕੇ ਤੇ ਮਾਣ ਤਾਨ ਹੋ ਜਾਊਗਾ?
ਹਾਂ, ਮਾਣ ਤਾਨ ਕਰ ਦਿਆਂਗੇ।
ਠੀਕ ਆ, 70,000 ਰੁਪਇਆ ਬਾਈ ਨੇ ਬਾਈ ਡਿਮਾਂਡ ਕੀਤੀ ਆ, ਮੌਕੇ ਤੇ ਬਾਈ ਆਂਹਦਾ ਵੀ ਆਏ ਗਏ ਦਾ ਮਾਣ ਤਾਨ ਕਰ ਦਾਂਗੇ। ਬਾਈ ਇੱਕ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ।
ਆਪਣਾ ਬੁਰਜ ਥਰੋ ਵਾਲੀ ਸੜਕ ਤੇ ਘਰ ਹੈ ਵੀਰੇ।
ਠੀਕ ਹੈ।
ਸ਼ੈਲਰ ਦੇ ਨਾਲ, ਗੋਲਡਨ ਸ਼ੈਲਰ ਦੇ ਨਾਲ।
ਠੀਕ ਹੈ ਵੀਰੇ, ਠੀਕ ਹੈ।
ਤੇ ਫੋਨ ਨੰਬਰ ਹੈਗਾ 62837 13233।
ਠੀਕ ਹੈ ਜੀ। ਠੀਕ ਹੈ ਬਾਈ, ਬਾਈ ਦਾ ਫੋਨ ਨੰਬਰ ਅਸੀਂ ਡਿਸਪਲੇ ਤੇ ਚਲਾਤਾ। ਜੇ ਕੋਈ ਹੋਰ ਇਨਫੋਰਮੇਸ਼ਨ ਰਹਿ ਗਈ, ਸਾਤੋਂ ਦੱਸਣਾ ਨਹੀਂ ਉਹ ਰਹਿ ਗਈ ਹੋਵੇ, ਉਹ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਤੇ ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਮੇਰਾ ਭਰਾ ਜ਼ਰੂਰ ਕਰ ਦਿਆ ਕਰੋ, ਇਹਦੇ ਨਾਲ ਵੀ ਸਾਡਾ ਹੌਸਲਾ ਬਣਿਆ ਰਹਿੰਦਾ। ਤੇ ਇੱਕ ਜਿਹੜਾ ਭਰਾ ਸਾਡੇ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਿਹਾ, ਉਹ ਮੇਰਾ ਭਰਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਓ, ਤਾਂ ਕਿ ਵੀ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਆ ਬਾਈ ਨਵੀਂ ਵੀਡੀਓ ਨਾਲ, ਧੰਨਵਾਦ, ਰੱਬ ਰਾਖਾ।